ਗੀਆਂ।
ਚਲਾਕ ਬੰਦੀ ਹੋਣੇ, ਤੇਰੇ ਹੱਥ ਚ ਰੰਗੇ ਹੱਥੀ ਫੜਿਆ ਤੈਨੂੰ ਮੈਂ।
ਇਹ ਜਵਾਕਾਂ ਦੀਆਂ ਗੱਡੀ ਚੋਂ ਕੱਢੀਆਂ ਆ। ਖਾਨੇ ਜਿਹੜਾ ਤੁਹਾਡਾ ਹੀ ਸਮਾਨ ਗੱਡੀਆਂ 'ਚ ਪਿਆ ਰਹਿੰਦਾ ਵਾ।
ਮੈਂ ਦਾਰੂ ਵਾਲੇ ਬੰਦੇ ਪੀਂਦੇ ਈ। ਦਾਰੂ ਆਪਣੇ ਘਰੇ ਕੌਣ ਪੀਂਦਾ?
ਚੀਨ ਵਾਲਿਆਂ ਵਾਸਤੇ ਦਾਵਤ। ਭਾਜੀ ਆ ਜਾਓ ਜਿੱਦਣ ਮਰਜ਼ੀ, ਸਾਡੇ ਇੱਥੇ ਤੁਹਾਡੇ ਫਰੂਟ ਲੱਗੇ ਖੜੇ ਆ।
ਕਰ ਆ ਨੱਕ।
ਨਹੀਂ, ਦੋ ਪਾਸੇ ਰੋਟੇਟ ਕਰਨੇ।
ਸਹੀ ਆ ਹਜੇ, ਸਹੀ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੋਚ ਸਾਹਿਬ ਆ ਮੂਹਰੇ, ਕੋਚ ਸਾਹਿਬ ਚਲੋ ਦੱਸੋ ਕਿਵੇਂ ਲਾਉਣਾ। ਬਾਹੂਬਲੀ ਆਪ ਆਇਆ, ਚੱਲ। ਓ ਓ ਨਹੀਂ।
ਆਊਗੀ, ਆਊਗੀ, ਸਹੀ ਹੈ। ਨਹੀਂ ਆ ਗਈ ਸਹੀ। ਹੋਲਡ ਕਰਨ ਦਿਆ ਭਰਾ।
ਹੋਲਡ ਕਿੱਥੇ ਆ? ਹੋਲਡ ਕਰ ਆ ਨੱਕ। ਰਾਏ ਤੂੰ ਲਾ, ਚੱਲ ਰਾਏ ਚੱਲ। ਨਹੀਂ, ਉਹ ਮੇਰਾ ਨੱਕ ਨੇ ਮਰਾ ਲਿਆ। ਨਹੀਂ ਨਹੀਂ, ਸਹੀ।
ਇਹ ਹੌਲੀ ਹੌਲੀ ਹੁੰਦੀ। ਰੁਕ ਜਾ, ਆਪਾਂ ਹੋਲਡ ਕਰਕੇ ਵੇਹਨੇ ਆ।
ਚੱਲ।
ਹੋਲਡ।
ਕੋਚ ਸਾਹਿਬ ਆ ਮੂਹਰੇ, ਚਲੋ ਕੋਚ ਸਾਹਿਬ। ਕੋਚ ਸਾਹਿਬ ਆ ਮੂਹਰੇ, ਕੋਚ ਸਾਹਿਬ ਆਪਣਾ ਆ ਗਿਆ ਮੇਨ ਕੋਚ, ਚਲੋ। ਆ ਬੱਲੇ, ਆ ਬਣਦੀ ਗੱਲ ਆ, ਆਈ ਸਹੀ ਆ, ਆਈ। ਹਾਂ, ਹੈਗੀ ਜਾਨ ਆ ਬੱਲੇ।
ਨਹੀਂ, ਦੋ ਪਾਸੇ ਰੋਟੇਟ ਕਰਨੇ।
ਸਹੀ ਆ ਹਜੇ, ਸਹੀ ਆ ਜੇ, ਨਹੀਂ ਕੋਈ ਲੀਕ, ਸਹੀ ਆ। ਤੇਰੇ ਤੋਂ ਡਰ ਹੀ ਲੱਗਦਾ ਭਰਾ, ਪਰਾ ਹੀ ਹੋ ਜਾ, ਇਹਨੂੰ ਨਾ ਚਲਾਣੀ ਕਿਤੇ।
ਕੋਚ ਸਾਹਿਬ ਰਾਜਾ ਕੋਚ ਵੀ ਹੋਣਗੇ ਗਾਂ ਵੇਖੀ ਤੂੰ।
ਚੱਲ ਮੇਰੇ ਕੋਚ ਸਟੋਰੀ ਮੁੱਕੇ ਨਹੀਂ, ਚੱਲ ਰਿਹਾ ਉਹਦਾ ਨੂੰ।
ਕੋਚ ਵੀ ਲਾਊਗਾ ਇੱਕ ਅੱਜ।
ਕੋਚ ਚੱਲ ਫਿਰ।
ਕੋਚ ਸਾਹਿਬ।
ਨਹੀਂ ਲਾਉਂਦਾ ਨਹੀਂ, ਅੱਜ ਪਤਾ ਲੱਗੇ।
ਨਹੀਂ, ਸਹੀ ਦੱਸੋ, ਸਹੀ ਗਾਈਡ ਸਾਰੇ।
ਹਾਂ, ਆਈ ਕੋਚਾਂ ਦੇ ਕੋਚ ਕਿਉਂ ਐ ਹੀ ਫਿਰ ਆ ਬੰਨ ਫਿਰ ਆ ਆਈ ਫਿਰ।
ਟੈਕਨੀਕ ਪਾ ਵੇਖਣ ਨਾਲ ਕੁਝ ਨਹੀਂ ਹੋਣਾ। ਹਾਂ, ਇਹ ਆਵੇ ਸਹੀ ਟੈਕਨੀਕ।
ਆ ਆਈ ਫਿਰ।
ਹਾਂ ਓਏ, ਚੀਨ ਵਾਲਿਆਂ ਵਾਸਤੇ ਦਾਵਤ। ਭਾਜੀ ਆ ਜਾਓ ਜਿੱਦਣ ਮਰਜ਼ੀ, ਸਾਡੇ ਇੱਥੇ ਤੁਹਾਡੇ ਫਰੂਟ ਲੱਗੇ ਖੜੇ ਆ। 60 ਸਾਲ ਤੋਂ ਤੁਹਾਡੇ ਫਰੂਟ ਤਿਆਰ ਕੀਤੇ ਅਸੀਂ। ਜਿੱਦਣ ਤੁਹਾਡਾ ਦਿਲ ਕਰੇ ਦਾਵਤ ਮਨਾਉਣ ਦਾ ਆ ਜਾਓ, ਅਸੀਂ ਫੜ ਫੜ ਕੇ ਬਾਲ ਦਿਆਂਗੇ ਸਾਰੇ।
ਪੁਰਾਣੇ ਬਜ਼ੁਰਗ ਦੱਸਦੇ ਕਹਿੰਦੇ ਬਹੁਤ ਟਾਈਮ ਲਿਆ।
ਬਹੁਤ ਪੁਰਾਣੇ ਉਹ ਕਿੱਡੇ ਕਿੱਡੇ ਗੁਰੂਆ, ਇਹ ਤਾਂ ਕਬੂਤਰ ਨਾਲੋਂ ਵੀ ਵੱਡੇ ਹੀ, ਇਹ ਲਿਲ ਜਿੱਡੇ ਹੀ।
ਤਾਂ ਕੈਸਟਰੋਲ ਵੱਧ ਜਾਂਦਾ। ਆ ਚੀਜ਼ਾਂ ਫੜਾ ਵਾ, ਖਾਣ ਵਾਲੀਆਂ ਵਾ।
ਮੈਂ ਨਹੀਂ ਖਾਂਦੀਆਂ ਗੀਆਂ।
ਚਲਾਕ ਬੰਦੀ ਹੋਣੇ, ਤੇਰੇ ਹੱਥ ਚ ਰੰਗੇ ਹੱਥੀ ਫੜਿਆ ਤੈਨੂੰ ਮੈਂ।
ਇਹ ਜਵਾਕਾਂ ਦੀਆਂ ਗੱਡੀ ਚੋਂ ਕੱਢੀਆਂ ਆ। ਹਾਂ, ਇਹ ਤੁਸੀਂ ਖਾਨੇ ਜਿਹੜਾ ਤੁਹਾਡਾ ਹੀ ਸਮਾਨ ਗੱਡੀਆਂ 'ਚ ਪਿਆ ਰਹਿੰਦਾ ਵਾ।
ਮੈਂ ਦਾਰੂ ਵਾਲੇ ਬੰਦੇ ਪੀਂਦੇ ਈ। ਦਾਰੂ ਆਪਣੇ ਘਰੇ ਕੌਣ ਪੀਂਦਾ?
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharan sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।